ਕਿਸੇ ਨੂੰ ਜਾ ਕੇ ਸੱਜਣ ਨੂੰ ਇਹਦੀ ਰਿਪੇਅਰ ਕਰਨ ਦੀ ਲੋੜ ਨਹੀਂ, ਸਿਰਫ ਇਕੱਲਾ ਕ੍ਰਾਸ ਪਾਉਣਾ ਤੇ ਸੀਜ਼ਨ ਲਾਉਣਾ, ਪੈਸੇ ਕਮਾਉਣੇ ਆ।
ਬਸ ਕ੍ਰਾਸ ਪਾਉਣਾ ਬਈ ਜਾ ਕੇ, ਕ੍ਰਾਸ ਪਾਉਣਾ ਜੀ। ਹਾਂ ਹਾਂ ਹਾਂ।
ਮਤਲਬ ਕਿੰਨੇ ਕੁ ਦਾ ਦਵੋਗੇ ਇਹ?
ਰੇਟ ਬਈ ਇਹਦਾ ਰੱਖਿਆ ਆਪਾਂ ਨੇ ਇੱਕ ਪਚਾਸੀ।
ਬੈਗ ਤੋਂ ਵੀ ਕੰਡੀਸ਼ਨ ਦਿਖਾ ਇਹਨਾਂ ਦੀ, ਬਹੁਤ ਘੈਂਟ ਪਏ ਆ। ਦਿੜਬੇ ਵਾਲਿਆਂ ਦਾ ਮਿੱਤਰੋ ਇਹ ਬਣਿਆ ਹੋਇਆ। ਜੇ ਗੱਲ ਕਰੀਏ ਉਸਤਾਦ, ਇਹਦੇ ਇਹ ਮਾਡਲ ਕਿੰਨਾ ਬਾਈ?
ਇਹ ਮਾਡਲ ਬਈ ਦੋ ਹਜ਼ਾਰ ਇੱਕੀ ਮਾਡਲ,
ਦੋ ਹਜ਼ਾਰ ਇੱਕੀ ਮਾਡਲ ਹੈ। ਇਹ ਇਹ ਕਿੰਨੇ ਇੰਚੀ ਦੇ ਵਿੱਚ ਆ ਜਾਂਦਾ?
ਇੰਚੀ ਛਪੰਜਾ ਬਈ,
ਅੱਛਾ, ਇਹ ਵੀ ਛਪੰਜਾ ਇੰਚੀ ਹੈ। ਓਕੇ, ਮਾਡਲ ਕਿੰਨਾ ਹੋ ਸਕਦਾ ਬਾਈ ਇਹ?
ਚੌਵੀ ਆ ਬਈ।
ਚੌਵੀ ਮਾਡਲ ਹੈ। ਮੈਂ ਵੀ ਕਿਹਾ, ਮੈਂ ਕਿਹਾ ਜਮਾਂ ਹੀ ਯਾਰ ਨਵਾਂ ਖੜਾ ਧਰਮੇ। ਆ ਦੇਖੀ, ਸਟਿੱਕਰ ਸਟੁੱਕਰਾਂ ਦੀ ਗੱਲ ਕਰ ਲੈ, ਸਕ੍ਰੈਚ ਵੀ ਨਹੀਂ ਆ ਸਾਈਡ ਤਾਂ ਬਿਲਕੁਲ ਹੀ ਬਈ, ਹਨਾ? ਸਿਰਫ ਕੱਲਾ ਚਲੋ ਉਹ ਟਰਾਲੀ ਦੇ ਵਿੱਚ ਜਦੋਂ ਐਂਟਰ ਹੁੰਦਾ ਹੈ ਨਾ, ਉੱਥੇ ਕੱਲਾ, ਹਾਂ, ਉੱਥੋਂ ਕਲਰ ਉਤਰਿਆ ਹੋਇਆ।
ਹਾਂ ਬਈ ਹਾਂ ਹਾਂ, ਉਹ ਤਾਂ ਇੰਨਾ ਕੁ ਤਾਂ ਹੁੰਦਾ ਬਈ, ਹੁੰਦਾ।
ਤੂੰ ਇੱਧਰ ਪਿੱਛੋਂ ਵੀ ਦਿਖਾ ਲੈ, ਜਮਾਂ ਹੀ ਨਵਾਂ।
ਹੂੰ
ਮੈਂ ਤਾਂ ਕਹਣਾ ਯਾਰ, ਜੇ ਕਿਸੇ ਸੱਜਣ ਕੋਈ ਐ ਸਲਾਹ ਜੀ ਕਰਦਾ ਨਾ ਵੀ ਨਵਾਂ ਲਈਏ, ਨਾ ਹੀ ਲਿਓ ਤੁਸੀਂ, ਆਹ ਲੈ ਜਾਓ ਬਾਈ ਉਰਿਆਂ ਤੋਂ। ਵੱਜਦੇ ਨੇ ਸੰਗਰੂਰੀ, ਇਹ ਕੁੰਨਰਾ ਪਿੰਡ ਦੇ ਵਸਿੰਦੇ ਨੇ, ਨਾਮ ਬਾਈ ਦਾ ਸੰਦੀਪ ਹੈ ਤੇ ਤੂੜੀ ਵਾਲੇ ਰੀਪਰਾਂ ਦੀ ਫੁੱਲ ਗਾਰੰਟੀ ਦਿੰਦੇ ਨੇ। ਮਿੱਤਰੋ, ਗਾਰੰਟੀ ਤਾਂ ਫੁੱਲ ਦਿੰਦੇ ਨੇ ਕਿਉਂਕਿ ਬਾਈ ਵੀ ਕਹਿੰਦਾ ਨਾ ਵੀ ਸਾਡਾ ਵੀਰੇ ਕਾਫੀ ਟਾਈਮ ਤੋਂ ਇਹ ਤੂੜੀ ਵਾਲੇ ਰੀਪਰਾਂ ਦਾ ਕੰਮ ਹੈ, ਵੀ ਅਸੀਂ ਜਿੰਨੇ ਵੀ ਮਤਲਬ ਤੂੜੀ ਵਾਲੇ ਰੀਪਰ ਖਰੀਦਦੇ ਹਾਂ ਜਾਂ ਵੇਚਦੇ ਹਾਂ, ਸਾਡੀ ਫੁੱਲ ਗਾਰੰਟੀ ਹੁੰਦੀ ਹੈ। ਮੈਂ ਦੋ ਤਿੰਨ ਗੱਲਾਂ ਦੱਸਣੀਆਂ ਸੀ ਤੁਹਾਡੇ ਬਾਰੇ ਵੀ ਤੁਹਾਡਾ ਫਰਕ ਕੀ ਹੈ ਹੋਰਾਂ ਸੱਜਣਾ ਦੇ ਨਾਲੋਂ।
ਹਾਂ ਬਈ। ਬਈ ਇੱਕ ਤਾਂ ਮੰਨ ਕੇ ਚੱਲ ਆਪਣਾ ਜਿਹੜਾ ਚੀਜ਼ ਹੁੰਦੀ ਆਪਾਂ ਦੱਸ ਕੇ ਦਿੰਦੇ ਹਾਂ।
ਓਕੇ, ਮਤਲਬ ਜਿਹੜੀ ਵੀ ਚੀਜ਼ ਹੁੰਦੀ ਆਪਾਂ ਫੁੱਲ ਗਾਰੰਟੀ ਨਾਲ ਦੱਸਦੇ ਹਾਂ।
ਹਾਂ, ਫੁੱਲ ਗਾਰੰਟੀ ਨਾਲ ਆ।
ਓਕੇ,
ਬਾਕੀ ਮੰਨ ਕੇ ਚੱਲੋ ਕੋਈ ਮਾਡਲ ਦਾ ਕੋਈ ਹੇਰ ਫੇਰ ਨਹੀਂ ਹੈਗੀ,
ਠੀਕ ਹੈ, ਜਿਹੜਾ ਮਾਡਲ ਹੋਊਗਾ ਉਹੀ ਆਪਾਂ ਦੱਸਾਂਗੇ।
ਦੱਸਾਂਗੇ। ਹਾਂ,
ਠੀਕ ਹੈ, ਤੇ ਨੰਬਰ ਇੱਕ ਦੋ ਚੀਜ਼ਾਂ ਤੁਹਾਨੂੰ ਮੈਂ ਦੱਸਦਾ, ਪੱਚੀ ਤੋਂ ਤੀਹ ਕਿਲੋਮੀਟਰ ਤੱਕ ਕੋਈ ਵੀ ਸੱਜਣ ਤੂੜੀ ਵਾਲਾ ਰੀਪਰ ਬਾਈ ਹੋਰਾਂ ਤੋਂ ਖਰੀਦਦਾ ਤਾਂ ਬਾਈ ਹੋਰੀ ਪਹੁੰਚ ਫ੍ਰੀ ਕਰਦੇ ਆ।
ਫ੍ਰੀ ਬਈ, ਫ੍ਰੀ। ਹਾਂ, ਫ੍ਰੀ ਬਈ, ਹਾਂ
ਫ੍ਰੀ ਕਰਦੇ ਹੋ ਨਾ ਬਾਈ? ਟਰੈਕਟਰ ਬਾਈ ਹੋਰਾਂ ਲਵੇ ਖੜਾ ਸੱਜਣੋ, ਤੁਹਾਡੇ ਘਰ ਤੱਕ ਨਾ ਤੁਹਾਨੂੰ ਬਿਲਕੁਲ ਹੀ ਖਰਚਾ ਨਹੀਂ ਪਊਗਾ, ਘਰ ਤੱਕ ਤੁਹਾਡੇ ਛੱਡ ਕੇ ਜਾਣਗੇ। ਨੰਬਰ ਦੋ ਤੇ ਤੇ ਇੱਕ ਆਪਾਂ ਹੋਰ ਗੱਲ ਕਰਦੇ ਸੀ ਬਾਈ ਵੀ ਜੇ ਕਿਸੇ ਸੱਜਣ ਨੇ ਕੋਈ ਤੂੜੀ ਵਾਲਾ ਰੀਪਰ ਵੇਚਣਾ ਤਾਂ ਤੁਹਾਡੇ ਨਾਲ ਉਹ ਵੀ ਸੰਪਰਕ ਕਰ ਸਕਦਾ, ਉਹ ਵੀ ਕਰ ਲੂਗਾ, ਹਨਾ?
ਹਾਂ, ਵਿੱਚ ਘਟਾਉਣਾ ਉਹ ਹੋ ਸਕਦਾ ਬਈ। ਹਾਂ,
ਓਕੇ, ਤੇ ਬਾਈ ਆਪਾਂ ਅੱਜ ਕਿੰਨੇ ਮਤਲਬ ਤੂੜੀ ਵਾਲੇ ਰੀਪਰ ਜਿਹੜੇ ਦਿਖਾਵਾਂਗੇ?
ਆਪਣੇ ਕੋਲ ਹੈਗੇ ਨੇ ਬਈ ਅੱਜ ਗਿਆਰਾਂ ਬਾਰਾਂ ਰੀਪਰ ਹੈਗੇ ਆ।
ਗਿਆਰਾਂ ਬਾਰਾਂ ਰੀਪਰ ਹੈਗੇ ਆ।
ਹਾਂ
ਓਕੇ, ਤੇ ਆਪਾਂ ਇਸੇ ਤੋਂ ਸ਼ੁਰੂਆਤ ਕਰਦੇ ਹਾਂ, ਹਨਾ?
ਹਾਂ ਬਈ, ਹਾਂ।
ਇਹ ਹੈਗਾ ਵੀਰੇ jagatjit ਵਾਲਿਆਂ ਦਾ।
ਦੋ ਹਜ਼ਾਰ ਇੱਕੀ ਮਾਡਲ ਬਈ।
ਅੱਛਾ, ਇੱਕੀ ਦਾ ਇਹ ਮਾਡਲ ਆ।
ਹਾਂ, ਪੇਂਟ ਬਈ ਸਾਰਾ ਹੋਇਆ ਇਹ।
ਅੱਛਾ, ਇਹ ਪੂਰਾ ਫੁੱਲ ਪੇਂਟ ਹੋਇਆ ਹੋਇਆ, ਫੁੱਲ ਰਿਪੇਅਰ ਹੈ।
ਹਾਂ, ਫੁੱਲ ਰਿਪੇਅਰ ਹੋਈ ਆ। ਹਾਂ
ਓਕੇ, ਇੱਕੀ ਮਾਡਲ ਹੈ। ਤੇ ਤੁਸੀਂ ਇਹ ਦੇਖੋ ਵੀ ਪੇਂਟ ਤਾਂ ਚਲੋ ਹਰ ਇੱਕ ਚੀਜ਼ ਹੋ ਕੇ ਆਉਂਦੀ ਹੈ, ਕਿਉਂਕਿ ਬਿਨਾਂ ਪੇਂਟ ਤੋਂ ਤਾਂ ਕੋਈ ਚੀਜ਼ ਬਈ ਆਉਂਦੀ ਵੀ ਨਹੀਂ, ਹਨਾ?
ਹਾਂ ਹਾਂ
ਪਰ ਜਿਹੜੀ ਵੱਡੀ ਗੱਲ ਹੁੰਦੀ ਆ ਉਹ ਹੁੰਦੀ ਆ ਕੰਮਕਾਰ ਦੀ, ਵੀ ਕੁਆਲਿਟੀ ਕੀ ਕਹਿੰਦੀ ਆ।
ਹਾਂ।
ਤੇ ਵੀਰੇ ਕੰਮਕਾਰ ਪੱਖੋਂ ਮਤਲਬ ਅਸਾਂ A to Z, ਮਤਲਬ ਕਿਸੇ ਨੂੰ ਜਾ ਕੇ ਸੱਜਣ ਨੂੰ ਇਹਦੀ ਰਿਪੇਅਰ ਕਰਨ ਦੀ ਲੋੜ ਨਹੀਂ, ਸਿਰਫ ਇਕੱਲਾ ਕ੍ਰਾਸ ਪਾਉਣਾ ਤੇ ਸੀਜ਼ਨ ਲਾਉਣਾ, ਪੈਸੇ ਕਮਾਉਣੇ ਆ।
ਕੰਮ ਕਰ ਬਈ ਇਹਦਾ ਸਾਰਾ A to Z ਹੋਇਆ। ਬਸ ਕ੍ਰਾਸ ਪਾਉਣਾ ਬਈ ਜਾ ਕੇ, ਕ੍ਰਾਸ ਪਾਉਣਾ ਜੀ। ਹਾਂ ਹਾਂ ਹਾਂ।
ਮਤਲਬ ਇੱਕੀ ਦਾ ਬਾਈ ਮਾਡਲ ਆ ਇਹ, ਹਨਾ? ਤੇ ਮੈਨੂੰ ਇਹ ਦੱਸਿਓ ਇਹ ਕਿੰਨੇ ਇੰਚੀ ਦੇ ਵਿੱਚ ਆ ਜਾਂਦਾ ਬਾਈ?
ਇਹ ਛਪੰਜਾ ਚ ਬਈ।
ਛਪੰਜਾ ਇੰਚੀ ਦੇ ਵਿੱਚ ਆ ਜਾਂਦਾ। ਓਕੇ, ਤੇ ਧਰਮੇ ਟਾਇਰ ਟੂਰਾਂ ਦੀ ਕੰਡੀਸ਼ਨ ਸਾਰੀ ਦਿਖਾ ਦੇ, ਹਨਾ? ਜੇ ਵਾਕਈ ਇੱਕੀ ਮਾਡਲ ਆ ਤਾਂ ਬਾਈ ਤੁਹਾਨੂੰ ਟਾਇਰਾਂ ਦੀ ਕੰਡੀਸ਼ਨ ਵੀ ਦੱਸਦੀ ਆ ਵੀ ਨਵਿਆਂ ਵਰਗੇ ਤੇ ਇਹਦੇ ਟਾਇਰ ਪਏ ਨੇ।
ਤੇ ਤੁਹਾਨੂੰ
ਤੇ ਬਾਈ ਮੈਨੂੰ ਇਹ ਦੱਸਿਓ, ਜੇ ਇਹਦੀ ਗੱਲ ਕਰੀਏ ਆਪਾਂ ਰੇਟ ਦੀ, ਕਿੰਨੇ ਕੁ ਦਾ ਦਵੋਗੇ ਇਹ?
ਰੇਟ ਬਈ ਇਹਦਾ ਰੱਖਿਆ ਆਪਾਂ ਨੇ ਇੱਕ ਪਚਾਸੀ।
ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਿਆ।
ਹਾਂ
ਓਕੇ, ਲੈ ਮਿੱਤਰੋ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਇਸ ਜਿਹੜਾ ਤੂੜੀ ਰੀਪਰ ਦਾ ਰੇਟ ਹੈ। ਤੇ ਜੇ ਗੱਲ ਕਰੀਏ ਨਾ ਵੀ ਮਾਣ ਤਾਨ ਤੁਹਾਡਾ ਹਰ ਇੱਕ ਚੀਜ਼ ਦੇ ਵਿੱਚ ਹੋਊਗਾ ਹੀ ਹੋਊਗਾ, ਕਿਉਂਕਿ ਜਦੋਂ ਤੁਸੀਂ ਬਾਈ ਹੋਰਾਂ ਨੂੰ ਮਿਲੋਗੇ ਨਾ, ਸੰਦੀਪ ਹੋਰਾਂ ਨੂੰ, ਤੁਹਾਨੂੰ ਬਾਕੀ ਪਤਾ ਲੱਗੂਗਾ ਵੀ ਯਾਰ ਕਿੱਦਾਂ ਦੇ ਬੰਦੇ ਨੇ।
ਹਾਂ।
ਅੱਜ ਤੱਕ ਕੋਈ ਲਾਂਭਾ ਤਾਂ ਤੁਹਾਡਾ ਸੁਣਿਆ ਹੀ ਨਹੀਂ ਮੈਂ, ਹਨਾ, ਤੇ ਆਉਂਦਾ ਵੀ ਨਹੀਂ, ਇਹ ਵੀ ਗੱਲ ਹੈਗੀ ਆ।
ਨਾ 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 ਬਾਈ ਨਾ। ਹਾਂ,
ਤੇ ਬਾਈ ਜੇ ਇਹਦੀ ਗੱਲ ਕਰੀਏ, ਇਹ ਕਿੰਨਾ ਮਾਡਲ ਹੈ?
ਇਹ ਰੀਪਰ ਹੈਗਾ ਬਾਈ ਦੋ ਹਜ਼ਾਰ ਉੱਨੀ ਮਾਡਲ।
ਅੱਛਾ, ਇਹ ਹੈਗਾ ਉੱਨੀ ਮਾਡਲ।
ਹਾਂ,
ਓਕੇ, ਤੇ ਧਰਮੇ ਬੈਲਟਾਂ ਬੋਲਟਾਂ ਤੋਂ ਚੈੱਕ ਕਰਵਾ ਦੇ, ਹਨਾ। ਤੇ ਬਾਈ ਇਹ ਕਿੰਨੇ ਇੰਚੀ ਦੇ ਵਿੱਚ ਆ ਜਾਂਦਾ?
ਇਹ ਵੀ ਛਪੰਜਾ ਬਾਈ।
ਅੱਛਾ, ਇਹ ਵੀ ਛਪੰਜਾ ਇੰਚੀ ਆ।
ਹਾਂ,
ਓਕੇ, ਤੇ ਜੇ ਗੱਲ ਕਰੀਏ ਇਹਦਾ ਕੰਮ ਕਾਰ ਕਿਵੇਂ ਆ?
ਇਹਦਾ ਕੰਮ ਕਾਰ ਬਾਈ ਬਸ ਸਹੀ ਹੈਗਾ ਤੇ ਇਹਦੇ ਇਕੱਲੇ ਬਲੇਡ ਪੈਣ ਵਾਲੇ ਆ।
ਕੱਲੇ ਬਲੇਡ ਪੈਣ ਵਾਲੇ ਨੇ।
ਹਾਂ,
ਓਕੇ, ਬਾਕੀ ਸਾਰਾ ਕਰੋਸਾ ਕਰੂਸਾਂ ਦਾ ਓਕੇ ਆ ਪੂਰਾ।
ਸਹੀ ਆ ਬਾਈ ਸਾਰਾ।
ਤੇ ਜੇ ਇਹਦੀ ਗੱਲ ਕਰੀਏ ਬਈ, ਇਹਦੀ ਕੀ ਡਿਮਾਂਡ ਆ?
ਇਹਦਾ ਰੇਟ ਹੈਗਾ ਬਾਈ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ।
ਹਾਂ
ਮੈਂ ਸੱਜਣੋ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਤੁਸੀਂ ਨਾ ਜਿੱਥੋਂ ਮਰਜ਼ੀ ਬਲੌਗ ਕਰਦੇ ਹੋ, ਤੁਸੀਂ ਪੂਰੀ ਮਾਰਕੀਟ ਪਤਾ ਕਰ ਲਿਓ, ਆਪਣੇ ਨੇੜੇ ਤੇੜੇ ਵੀ ਚਾਹੇ ਦੂਰੋਂ ਹੋਣਾ ਬਈ, ਕਿਤੋਂ ਵੀ ਪਤਾ ਕਰਕੇ ਆ ਜਿਓ। ਇੱਕ ਚੀਜ਼ ਦਾ ਦਾਅਵਾ ਵੀ ਹੋਰਾਂ ਸੱਜਣਾ ਮਿੱਤਰਾਂ ਦੇ ਨਾਲੋਂ ਨਾ ਤੁਹਾਨੂੰ ਦਸ ਹਜ਼ਾਰ ਰੁਪਿਆ ਵੈਸੇ ਸਸਤਾ ਦੇ ਦੇਣਗੇ ਬਈ, ਇਹ ਵੀ ਗੱਲ ਹੈਗੀ ਹੈ ਨਾ ਬਈ।
ਹਾਂ ਹਾਂ ਬਾਈ ਹਾਂ।
ਜਿਹੜਾ ਇਹ ਖੜਾ ਆਪਣਾ jagatjit ਵਾਲਿਆਂ ਦਾ,
ਇਹ ਦੋ ਹਜ਼ਾਰ ਅਠਾਰਾਂ ਮਾਡਲ ਬਾਈ।
ਇਹ ਹੈਗਾ ਅਠਾਰਾਂ ਮਾਡਲ। ਓਕੇ, ਲੈਣ ਮੁਤਾਬਕ ਲਾਇਆ ਹੋਇਆ ਹੈ, ਉਹ ਇੱਕੀ ਮਾਡਲ, ਉਹ ਉੱਨੀ ਆ ਗਿਆ, ਅਠਾਰਾਂ ਆ ਗਿਆ।
ਹਾਂ, ਅਠਾਰਾਂ ਆ ਬਾਈ।
ਓਕੇ, ਤੇ ਇਹ ਕਿੰਨੇ ਇੰਚੀ ਦੇ ਵਿੱਚ ਆ ਜਾਂਦਾ ਵੀਰੇ?
ਇਹ ਵੀ ਛਪੰਜਾ ਬਾਈ।
ਇਹ ਵੀ ਛਪੰਜਾ ਇੰਚੀ ਦੇ ਵਿੱਚ ਆ।
ਇਹਦਾ ਇਹਦਾ ਉੱਪਰਲਾ ਢੱਕਣ ਪੇਂਟ ਆ,
ਇਹਦਾ ਆਹ ਢੱਕਣ ਪੇਂਟ ਹੈ, ਬਾਕੀ ਸਾਰਾ ਇਹ ਕੰਡੀਸ਼ਨ ਦਾ ਓਰੀਜਨਲ ਹੈ।
ਬਾਕੀ ਓਰੀਜਨਲ ਆ ਸਾਰਾ।
ਓਕੇ ਓਕੇ, ਹਨਾ। ਤੇ ਜੇ ਇਹਦੀ ਗੱਲ ਕਰੀਏ ਬਈ, ਇਹ ਕਿੰਨੇ ਇੰਚੀ ਚ ਆ ਜਾਂਦਾ?
ਛਪੰਜਾ ਚ ਬਾਈ, ਛਪੰਜਾ ਚ।
ਇਹ ਵੀ ਛਪੰਜਾ ਚ ਹੈ। ਇਹਦੇ ਜੇ ਰੇਟ ਦੀ ਗੱਲ ਕਰੀਏ,
ਇਹਦਾ ਰੇਟ ਬਾਈ ਇੱਕ ਲੱਖ ਪੈਂਹਠ ਹਜ਼ਾਰ।
ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਰੇਟ ਹੈ। ਓਕੇ, ਲੈ ਮਿੱਤਰੋ, ਮਾਣ ਤਾਣ ਤੁਹਾਡਾ ਨਾ ਹੋਊਗਾ ਹੀ ਹੋਊਗਾ ਯਾਰ, ਤੁਸੀਂ ਜਿਹੜਾ ਵੀ ਮਤਲਬ ਰੀਪਰ ਆ ਕੇ ਪਸੰਦ ਕਰੋਗੇ। ਇਹ ਹੈਗਾ ਬਾਈ ਨਿਊ ਨਿਊ ਵਿਸ਼ਵਕਰਮਾ ਦਿੜਬੇ ਵਾਲਿਆਂ ਦਾ।
ਦੜਬਿਆਂ ਦਾ ਬਾਈ। ਹਾਂ,
ਇਹ ਇਹ ਬਾਈ ਕਲਰ ਪੇਂਟ ਦਾ ਓਰੀਜਨਲ ਹੀ ਹੈ, ਸਾਰੇ ਓਰੀਜਨਲ ਹੈ।
ਇਹ ਓਰੀਜਨਲ ਬਾਈ ਸਾਰਾ।
ਓਕੇ, ਧਰਮੇ ਬੈਗ ਤੋਂ ਵੀ ਕੰਡੀਸ਼ਨ ਦਿਖਾ ਇਹਨਾਂ ਦੀ, ਬਹੁਤ ਘੈਂਟ ਪਏ ਆ। ਦਿੜਬੇ ਵਾਲਿਆਂ ਦਾ ਮਿੱਤਰੋ ਇਹ ਬਣਿਆ ਹੋਇਆ। ਜੇ ਗੱਲ ਕਰੀਏ ਉਸਤਾਦ, ਇਹਦੇ ਇਹ ਮਾਡਲ ਕਿੰਨਾ ਬਾਈ?
ਇਹ ਮਾਡਲ ਬਾਈ ਦੋ ਹਜ਼ਾਰ ਇੱਕੀ ਮਾਡਲ,
ਦੋ ਹਜ਼ਾਰ ਇੱਕੀ ਮਾਡਲ ਹੈ। ਇਹ ਇਹ ਕਿੰਨੇ ਇੰਚੀ ਦੇ ਵਿੱਚ ਆ ਜਾਂਦਾ?
ਇੰਚੀ ਛਪੰਜਾ ਬਾਈ।
ਅੱਛਾ, ਇਹ ਵੀ ਛਪੰਜਾ ਇੰਚੀ ਹੈ। ਓਕੇ, ਤੇ ਇਹਦੇ ਕਟਰ ਕੁਟਰ ਤਾਂ ਜਿਵੇਂ ਕਹਿੰਦੀ ਬਲੇਡ ਸਾਰੇ ਨਵੇਂ ਵਰਗੇ ਨੇ ਨਾ।
ਹਾਂ ਹਾਂ ਬਾਈ।
ਹੂੰ, ਇਹ ਤਾਂ ਜਾ ਕੇ ਕੰਮ ਤੇ ਲੱਗਣਗੇ ਵੀ, ਮਤਲਬ ਸੀਜ਼ਨ ਲਾਉਣਗੇ।
ਹਾਂ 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 ਲਾਉਣਗੇ ਬਾਈ।
ਤੇ ਜੇ ਗੱਲ ਕਰੀਏ ਬਈ ਇਹਦੀ ਮਤਲਬ ਡਿਮਾਂਡ ਕੀ ਆ?
ਇਹਦੀ ਡਿਮਾਂਡ ਆ ਦੋ ਲੱਖ ਦਸ ਹਜ਼ਾਰ ਬਾਈ।
ਦੋ ਲੱਖ ਤੇ ਦਸ ਹਜ਼ਾਰ ਰੁਪਈਆ।
ਹਾਂ,
ਓਕੇ, ਤੇ ਅੱਗੇ ਆ ਗਿਆ ਫਿਰ jagatjit ਵਾਲਿਆਂ ਦਾ, ਹਨਾ।
jagatjit ਦਾ ਬਾਈ।
ਇਹ ਕਿੰਨੇ ਇੰਚੀ ਦੇ ਵਿੱਚ ਆ ਬਈ?
ਇਹ ਵੀ ਛਪੰਜਾ ਚ ਬਾਈ।
ਇਹ ਵੀ ਛਪੰਜਾ ਇੰਚੀ ਹੈ। ਓਕੇ, ਤੇ ਇਹ ਮਾਡਲ ਕਿੰਨਾ ਹੋਊ?
ਇਹ ਦੋ ਹਜ਼ਾਰ ਪੰਦਰਾਂ ਬਾਈ।
ਇਹ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ। ਲੈ ਧਰਮੇ ਚੰਗੀ ਤਰ੍ਹਾਂ ਦਿਖਾ ਦਿਆ ਕਰ, ਦੋ ਹਜ਼ਾਰ ਪੰਦਰਾਂ ਮਾਡਲ ਹੈ। ਤੇ ਬਈ ਮੈਨੂੰ ਇੱਕ ਗੱਲ ਦੱਸਿਓ, ਇਹ ਜਿਹੜੇ ਆਪਣੇ ਤੁਸੀਂ ਇਹ ਖਰੀਦਦੇ ਹੋ ਰੀਪਰ, ਇਹ ਆਪਣੇ ਲੋਕਲ ਪੰਜਾਬ ਦੇ ਵਿੱਚ ਹੀ ਚੱਲੇ ਹੁੰਦੇ ਕਿ ਜਾਂ ਬਾਹਰਲੀ ਸਟੇਟਾਂ 'ਚ ਵੀ ਚੱਲੇ ਹੁੰਦੇ ਆ?
ਹਾਂ ਬਾਈ। ਨਹੀਂ, ਪੰਜਾਬ ਵਾਲੇ ਲੋਕਲ ਬਾਈ, ਲੋਕਲ ਪੰਜਾਬ ਦੇ ਜਾਲ ਹੋਣਗੇ।
ਅਸਾਂ ਲੋਕਲ ਪੰਜਾਬ ਵਾਲੇ ਹੀ ਲੈਂਦੇ ਆ।
ਹਾਂ ਹਾਂ
ਓਕੇ, ਪੰਜਾਬ ਦੀ ਜਾਲ ਨੇ, ਮਤਲਬ ਮਿਲ ਵੀ ਸੌਖੇ ਤਰੀਕੇ ਨਾਲ ਹੀ ਜਾਣਗੇ, ਹਨਾ।
ਹਾਂ ਹਾਂ ਬਾਈ ਹਾਂ।
ਓਕੇ, ਧਰਮੇ ਟਾਇਰ ਦਿਖਾਓ ਇਹਦੇ, ਪੰਦਰਾਂ ਮਾਡਲ ਹੈ, ਟਾਇਰ ਬਿਲਕੁਲ ਹੀ ਨਵਿਆਂ ਵਰਗੇ ਨੇ।
ਇਹ ਨਾਲ ਦੀ ਹੋਣਗੇ ਬਾਈ?
ਨਹੀਂ, ਟਾਇਰ ਦੁਬਾਰਾ ਪਾਇਓ ਬਾਈ, ਦੁਬਾਰਾ ਟਾਇਰ, ਨਵੇਂ ਟਾਇਰ।
ਅਸੀਂ ਦੁਬਾਰ ਦੇ ਟਾਇਰ ਨੇ। ਓਕੇ, ਜੇ ਇਹਦੀ ਗੱਲ ਕਰੀਏ ਬਈ, ਇਹਦੀ ਕੀ ਡਿਮਾਂਡ ਹੈ?
ਇਹਦੇ ਡਿਮਾਂਡ ਹੈਗੀ ਬਾਈ ਇੱਕ ਲੱਖ ਪਚਵੰਜਾ ਹਜ਼ਾਰ।
ਇੱਕ ਲੱਖ ਤੇ ਪਚਵੰਜਾ ਹਜ਼ਾਰ।
ਹਾਂ,
ਓਕੇ, ਲੈ ਮਿੱਤਰੋ, ਇੱਕ ਲੱਖ ਪਚਵੰਜਾ ਹਜ਼ਾਰ ਇਹਦੀ ਡਿਮਾਂਡ ਆ, ਬਾਕੀ ਮਾਣ ਤਾਣ ਤੁਹਾਡਾ ਹਰ ਇੱਕ ਦੇ ਵਿੱਚ ਹੀ ਹੋਣਾ। ਤੇ ਬਈ ਜਿਹੜਾ ਆ ਗਿਆ ਇਧਰ ਕੇਸ ਵਾਲਿਆਂ ਦਾ,
ਇਹ ਕੇਸ ਵਾਲਾ ਦਾ ਬਾਈ ਆਪਣਾ ਦੋ ਹਜ਼ਾਰ ਬਾਈ ਮਾਡਲ ਆ,
ਇਹ ਹੈਗਾ ਦੋ ਹਜ਼ਾਰ ਬਾਈ ਮਾਡਲ, ਕੰਡੀਸ਼ਨ ਇਹਦੀ ਬਿਲਕੁਲ ਹੀ ਨਵੇਂ ਵਰਗੀ ਪਈ ਆ ਹਨਾ।
ਨਵੇਂ ਵਰਗੇ ਬਾਈ।
ਦੇਖੋ ਤਰ ਮੈਂ ਚਾਰੇ ਪਾਸਿਓਂ ਲਿਆ ਕਰਾਂ, ਦੋ ਹਜ਼ਾਰ ਬਾਈ ਮਾਡਲ ਆ, ਤੁਸੀਂ ਕੰਡੀਸ਼ਨ ਚੈੱਕ ਕਰੋ ਬਈ। ਇਹ ਚੱਲਿਆ, ਇਹ ਤਾਂ ਮੈਂ ਕਹਣਾ ਲੋਕਲ ਹੀ ਘਰ ਘਰ ਵਾਸਤੇ ਹੀ ਚੱਲਿਆ ਹੋਊ ਹਨਾ।
ਹਾਂ ਹਾਂ, ਲੋਕਲ ਚੱਲਿਆ ਬਾਈ।
ਇਹ ਘਰ ਦੇ ਊਂ ਕਿਰਾਇਆ ਕਰੂਆ ਤਾਂ ਨਹੀਂ ਇਹਦੇ ਨਾਲ ਲਾਇਆ ਹੋਣਾ, ਜਿਹੜੇ ਹਿਸਾਬ ਨਾਲ ਇਹਦੀ ਕੰਡੀਸ਼ਨ ਆ।
ਹਾਂ, ਕੰਡੀਸ਼ਨ ਬਹੁਤ ਸਾਫ਼ ਆ ਬਾਈ।
ਇਹ ਉਸਤਾਦ ਕਿੰਨੇ ਇੰਚੀ ਦੇ ਵਿੱਚ ਆ ਜਾਂਦਾ ਬਾਈ?
ਇਹ ਵੀ ਛਪੰਜਾ ਚ ਬਾਈ।
ਇਹ ਵੀ ਛਪੰਜਾ ਇੰਚੀ ਦੇ ਵਿੱਚ ਆ। ਤੇ ਜੇ ਇਹਦੀ ਗੱਲ ਕਰੀਏ ਬਾਈ, ਇਹ ਵੀ ਸਾਰਾ ਓਰੀਜਨਲ ਹੈ?
ਹਾਂ, ਓਰੀਜਨਲ ਬਾਈ ਸਾਰਾ।
ਇਹ ਸਾਰਾ ਓਰੀਜਨਲ ਹੈ।
ਹਾਂ,
ਓਕੇ, ਤੇ ਇਹਦੀ ਡਿਮਾਂਡ ਕੀ ਹੈ?
ਡਿਮਾਂਡ ਬਾਈ ਇਹਦੀ ਦੋ ਪੱਚੀ, ਪੱਚੀ ਹਜ਼ਾਰ।
ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ। ਓਕੇ ਓਕੇ ਤੇ ਜੇ ਗੱਲ ਕਰੀਏ ਇਧਰਲੇ ਪਾਸੇ, ਇਹ ਵੀ ਕੇਸ ਵਾਲਾਂ ਦੀ ਹੈ ਬਾਈ ਹਨਾ।
ਇਹ ਕੇਸ ਵਾਲਾ ਬਾਈ,
ਇਹ ਕਿੰਨਾ ਮਾਡਲ ਹੈ?
ਇਹ ਬਾਈ ਦੋ ਹਜ਼ਾਰ ਸੋਲਾਂ ਮਾਡਲ।
ਇਹ ਹੈਗਾ ਦੋ ਹਜ਼ਾਰ ਸੋਲਾਂ ਮਾਡਲ।
ਹਾਂ, ਇਹ ਸੱਤ ਸੌ ਬਾਹਠ ਆ ਬਾਈ, ਬਾਹਠ ਇੰਚ ਰੀਪਰ ਇਹ, ਬਾਹਠ ਇੰਚ।
ਅੱਛਾ, ਇਹ ਬਾਹਠ ਇੰਚੀ ਹੈ।
ਹਾਂ,
ਓਕੇ, ਲੈ ਮਿੱਤਰੋ, ਬਾਹਠ ਇੰਚੀ ਹੈ ਤੇ ਮਾਡਲ ਦੋ ਹਜ਼ਾਰ ਸੋਲਾਂ।
ਦੋ ਹਜ਼ਾਰ ਸੋਲਾਂ।
ਓਕੇ, ਇਹ ਤਿੰਨ ਪੱਖਿਆਂ ਦੇ ਵਿੱਚ ਆ ਤੇ ਕੰਡੀਸ਼ਨ ਦਾ ਤੇ ਸਾਰਾ ਓਰੀਜਨਲ ਹੀ ਹੈ ਨਾ ਬਾਈ।
ਹਾਂ, ਤਿੰਨ ਪੱਖਿਆਂ ਚ ਇਹ। ਹਾਂ, ਓਰੀਜਨਲ ਆ ਬਾਈ।
ਤੇ ਜੇ ਇਹਦੀ ਗੱਲ ਕਰੀਏ ਬਾਈ, ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਹੈਗੀ ਬਾਈ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ।
ਹਾਂ,
ਓਕੇ, ਮਾਨਤਾਨ ਇਹਦੇ ਵਿੱਚੋਂ ਕਿੰਨਾ ਕੁ ਕਰ ਦਾਂਗੇ ਆਪਾਂ?
ਇਹ ਚੋਂ ਕਰ ਦਾਂਗੇ ਬਾਈ, ਵਧੀਆ ਕਰ ਦਾਂਗੇ।
ਵਧੀਆ ਹੋ ਜਾਊਗਾ।
ਹਾਂ,
ਲੈ ਮਿੱਤਰੋ, ਵਧੀਆ ਮਾਨਤਾਨ ਹੋਊ ਤੁਹਾਡਾ ਇਸ ਰੀਪਰ ਦੇ ਵਿੱਚੋਂ, ਸੰਪਰਕ ਕਰ ਲਓ। ਦੁਬਾਰਾ ਫੇਰ ਦੱਸ ਦਿੰਦਾ, ਪਿੰਡ ਬਾਈ ਉਹਨਾਂ ਦਾ ਹੈਗਾ ਕੁੰਨਰਾ, ਜ਼ਿਲ੍ਹਾ ਪੈ ਜਾਂਦਾ ਸੰਗਰੂਰ ਹੈ ਨਾ ਬਾਈ।
ਸੰਗਰੂਰ ਬਾਈ। ਹਾਂ,
ਤੇ ਬਾਈ ਜਿਹੜਾ ਇਹ ਖੜਾ ਐਗਰੀ ਜ਼ੋਨ ਵਾਲਿਆਂ ਦਾ, ਇਹ ਕਿੰਨੇ ਇੰਚੀ ਦੇ ਵਿੱਚ ਹੈ?
ਐਗਰੀ ਜ਼ੋਨ ਵਾਲਾ ਬਾਈ। ਇਹ ਵੀ ਛਪੰਜਾ ਚ ਬਾਈ।
ਇਹ ਵੀ ਛਪੰਜਾ ਇੰਚੀ ਚ ਹੈ।
ਹਾਂ,
ਓਕੇ, ਮਾਡਲ ਕਿੰਨਾ ਹੋ ਸਕਦਾ ਬਾਈ ਇਹ?
ਚੌਵੀ ਆ ਬਾਈ।
ਚੌਵੀ ਮਾਡਲ ਹੈ। ਮੈਂ ਵੀ ਕਿਹਾ, ਮੈਂ ਕਿਹਾ ਜਮਾਂ ਹੀ ਯਾਰ ਨਵਾਂ ਖੜਾ। ਤਾਂ ਮੈਂ ਆਹ ਦੇਖੀ ਸਟਿੱਕਰ ਸਟੁੱਕਰਾਂ ਦੀ ਗੱਲ ਕਰ ਲੈ, ਸਕ੍ਰੈਚ ਵੀ ਨਹੀਂ ਆ ਸਾਈਡ ਤਾਂ ਬਿਲਕੁਲ ਹੀ ਬਈ ਹਨਾ। ਸਿਰਫ ਕੱਲਾ ਚਲੋ ਉਹ ਟਰਾਲੀ ਦੇ ਵਿੱਚ ਜਦੋਂ ਐਂਟਰ ਹੁੰਦਾ ਹੈ ਨਾ, ਉੱਥੇ ਇਕੱਲਾ, ਹਾਂ ਉੱਥੋਂ ਕਲਰ ਉਤਰਿਆ ਹੋਇਆ, ਤੂੰ ਇੱਧਰ ਪਿੱਛੋਂ ਵੀ ਦਿਖਾ ਲੈ, ਜਮਾਂ ਹੀ ਨਵਾਂ।
ਹਾਂ ਬਾਈ, ਹਾਂ ਹਾਂ, ਉਹ ਤਾਂ ਇੰਨਾ ਕੁ ਤਾਂ ਹੁੰਦਾ ਬਾਈ, ਹੁੰਦਾ। ਹੂੰ,
ਮੈਂ ਤਾਂ ਕਹਣਾ ਯਾਰ ਜੇ ਕਿਸੇ ਸੱਜਣ ਕੋਈ ਐ ਸਲਾਹ ਜੀ ਕਰਦਾ ਨਾ ਵੀ ਨਵਾਂ ਲਈਏ, ਨਾ ਹੀ ਲਿਓ ਤੁਸੀਂ, ਆਹ ਲੈ ਜਾਓ ਬਾਈ ਉਰਿਆਂ ਤੋਂ। ਤੁਹਾਡਾ ਬਾਈ ਕਿੰਨਾ ਫਾਇਦਾ ਕਰ ਦਾਂਗੇ ਆਪਾਂ ਨਵੇਂ ਮਗਰ ਜੇ ਇਹਦੀ ਗੱਲ ਕਰੀਏ?
ਨਵੇਂ ਮਗਰ ਬਾਈ ਇਹਦਾ ਆਪਾਂ ਕਰ ਦਾਂਗੇ ਅੱਸੀ ਨੱਬੇ ਹਜ਼ਾਰ ਦਾ ਫਾਇਦਾ ਕਰ ਦਾਂਗੇ ਬਾਈ।
ਲੈ ਮਿੱਤਰੋ, ਸਿੱਧਾ ਹੀ ਅੱਸੀ ਨੱਬੇ ਹਜ਼ਾਰ ਤਾਂ ਬਾਈ ਕਹਿੰਦਾ ਲੱਖ ਵਾਂਗੂ ਫਾਇਦਾ ਹੋ ਜੂ।
ਹਾਂ
ਤੇ ਚੁੱਪ ਕਰਕੇ ਨਾ ਕੁੰਨਰਾ ਪਿੰਡ ਦੇ ਵਿੱਚ ਆ ਜਾਓ ਹਨਾ। ਤੇ ਬਾਈ ਜੇ ਗੱਲ ਕਰੀਏ ਕੀ ਡਿਮਾਂਡ ਹੈ ਇਹਦੀ?
ਬਾਈ, ਡਿਮਾਂਡ ਇਹ ਆਪਾਂ ਰੀਪਰ ਦੇ ਦਾਂਗੇ ਢਾਈ ਲੱਖ ਦਾ।
ਢਾਈ ਲੱਖ ਦਾ।
ਹਾਂ,
ਲੈ ਮਿੱਤਰੋ, ਢਾਈ ਲੱਖ ਦੇ ਵਿੱਚੋਂ ਵੀ ਮਾਨਤਾਨ ਹੋ ਜੂ ਤੇ ਸਾਰਿਆਂ ਦੀ ਫੁੱਲ ਗਾਰੰਟੀ ਆ ਬਾਈ ਉਹਨਾਂ ਦੀ।
ਗਾਰੰਟੀ ਆ ਬਾਈ।
ਦੁਬਾਰਾ ਫੇਰ ਦੱਸ ਦਿੰਦਾ, ਜੇ ਕਿਸੇ ਸੱਜਣ ਨੇ ਤੇ ਕੋਈ ਤੂੜੀ ਵਾਲਾ ਰੀਪਰ ਖਰੀਦਣਾ ਨਾ, ਪਿੰਡ ਆ ਜਿਓ ਕੁੰਨਰਾ ਤੇ ਜ਼ਿਲ੍ਹਾ ਪੈ ਜਾਂਦਾ ਬਾਈ ਉਹਨਾਂ ਨੂੰ ਸੰਗਰੂਰ। ਤੇ ਬਾਕੀ ਤੁਹਾਨੂੰ ਦੱਸ ਦਿਆਂ ਵੀ ਪਿੰਡ ਕਿੱਥੇ ਜੇ ਪੈ ਜਾਂਦਾ, ਇੱਕ ਆ ਵੀ ਦਿਖਾ ਦੀ ਆਪਾਂ ਲੱਗਦੇ ਹੱਥ। ਬਾਈ ਇਹ ਕਿੰਨੇ ਇੰਚੀ ਦੇ ਵਿੱਚ ਹੈ jagatjit?
ਇਹ ਵੀ ਛਪੰਜਾ ਚ ਬਾਈ।
ਇਹ ਵੀ ਛਪੰਜਾ ਇੰਚੀ ਦੇ ਵਿੱਚ ਹੈ। ਓਕੇ, ਕੰਮ ਕੁੰਮ ਪੱਖੋਂ ਬਾਈ ਕਿਵੇਂ ਆ ਇਹ?
ਕੰਮ ਬਾਈ ਇਹਦੇ ਕੱਲੇ ਬਲੇਡ ਪੈਣ ਵਾਲਿਆ।
ਕੱਲੇ ਦੇ ਬਲੇਡ ਪੈਣ ਵਾਲੇ ਆ।
ਹਾਂ, ਦੋ ਹਜ਼ਾਰ ਵੀਹ ਬਾਈ।
ਤੇ ਇਹ ਮਾਡਲ ਕਿੰਨਾ ਹੋਊਗਾ? ਦੋ ਹਜ਼ਾਰ ਮਿੱਤਰੋ ਵੀਹ ਮਾਡਲ ਹੈ, ਸਿਰਫ ਕੱਲੇ ਬਲੇਡ ਪੈਣ ਵਾਲੇ ਆ ਤੇ ਬਾਕੀ ਕੰਡੀਸ਼ਨ ਦਾ ਪੂਰੇ ਘੈਂਟ ਹੈ ਨਾ ਬਾਈ। ਚਾਹੇ ਬੈਰਿੰਗਾਂ ਦੀ ਗੱਲ ਕਰ ਲਈਏ, ਬੈਲਟਾਂ ਮੋਟਾਂ ਦੀ, ਤੁਸੀਂ ਸਾਰੀ ਓਕੇ ਵੀਰੇ?
ਹਾਂ, ਪੂਰਾ ਸਾਫ, ਸਾਰਾ ਓਕੇ ਬਾਈ।
ਓਕੇ, ਤਾਂ ਮੈਂ ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਕਰਾਂ।
ਚੀਮਾ ਮੰਡੀ ਵਾਲਿਆਂ ਦਾ ਮਿੱਤਰੋ ਬਾਕੀ ਕਾਫੀ ਨਾ ਜਿਵੇਂ ਕਹਿੰਦੀ ਇਹ ਫੇਮਸ ਨੇ ਤੇ ਸਰੋਤੇ ਜ਼ਿਆਦਾ ਸਾਡੇ ਕਿਸਾਨ ਭਰਾ ਚਾਹੁੰਦੇ ਵੀ ਆ ਵੀ ਸਾਨੂੰ jagatjit ਵਾਲਿਆਂ ਦਾ ਚਾਹੀਦਾ ਬਾਈ, ਹਨਾ?
ਹਾਂ ਹਾਂ
ਹਰੇਕ ਦੇ ਦਿਲ ਦੇ ਵਿੱਚ ਜਾਣਾ ਹੁੰਦੀ ਹੈ ਵੀ ਜਾਂ jagatjit ਵਾਲਿਆਂ ਦਾ ਹੋਵੇ ਜਾਂ ਫਿਰ ਇੱਕ ਦੋ ਜਿਹੜੇ ਹੋਰ ਨਾਮੀ ਗ੍ਰਾਮੀ ਚੱਲ ਰਹੇ ਆ ਹਨਾ ਮਾਰਕੀਟ ਦੇ ਵਿੱਚ। ਤੇ ਮਿੱਤਰੋ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਪਿੰਡ ਕੁੰਨਰਾ ਜ਼ਿਲ੍ਹਾ ਪੈ ਜਾਂਦਾ ਬਾਈ ਉਹਨਾਂ ਦਾ ਸੰਗਰੂਰ। ਤੇ ਬਾਈ ਇਹ ਆਪਣਾ ਪਿੰਡ ਕਿੱਥੇ ਜੇ ਪੈ ਗਿਆ ਦੱਸਿਓ ਥੋੜਾ ਜਿਹਾ ਇੱਕ ਵਾਰੀ।
ਇਹ ਬਾਈ ਆਪਣਾ ਇੱਧਰ ਬਰਨਾਲਾ ਰੋਡ ਤੇ ਪੈ ਗਿਆ।
ਬਰਨਾ ਮਤਲਬ ਸੰਗਰੂਰ ਤੋਂ ਬਰਨਾਲਾ ਰੋਡ ਦੇ ਉੱਪਰ ਤੇ ਕੁੰਨਰਾ ਚੌਂਕੀ ਵੱਜਦੀ ਹੈ ਹਨਾ, ਦੁੱਗਾ ਬਹਾਦਰਪੁਰ ਦੇ ਬਿਲਕੁਲ ਨਜ਼ਦੀਕ ਹੈ।
ਬਰਨਾਲਾ ਰੋਡ ਤੇ, ਹਾਂ। ਚੌਂਕੀ ਬਾਈ ਦੇ ਬਾਈ, ਹਾਂ। ਨਜ਼ਦੀਕ ਬਾਈ, ਹਾਂ।
ਓਕੇ, ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ ਬਾਈ।
ਉਨਾਸੀ ਅੱਠ ਸੌ ਚੌਂਹਠ ਬਾਈ ਚੌਵੀ ਇੱਕ ਸੌ ਇਕਾਨਵੇਂ, ਚੌਵੀ ਇੱਕ ਸੌ ਇਕਾਨਵੇਂ।
ਹੂੰ ਉਨਾਸੀ ਅੱਠ ਸੌ ਚੌਂਹਠ ਚੌਵੀ ਚੌਵੀ ਇੱਕ ਸੌ ਇਕਾਨਵੇਂ। ਬਾਕੀ ਮਿੱਤਰੋ ਆਪਾਂ ਡਿਸਪਲੇ ਦੇ ਉੱਪਰ ਬਾਈ ਦਾ ਨੰਬਰ ਚਲਾਤਾ, ਨਾਂ ਬਾਈ ਦਾ ਸੰਦੀਪ ਹੈ। ਤੇ ਨਾ ਦੁਬਾਰਾ ਫੇਰ ਦੱਸ ਦਿੰਦਾ, ਪੱਚੀ ਤੋਂ ਤੀਹ ਕਿਲੋਮੀਟਰ ਦੇ ਜ- ਵਿੱਚੋਂ ਜਿਹੜੇ ਵੀ ਕਿਸਾਨ ਭਰਾ ਬਾਈ ਉਰਿਆਂ ਤੋਂ ਇਹ ਰੀਪਰ ਖਰੀਦਦੇ ਆ ਤਾਂ ਉਹਨਾਂ ਦੇ ਘਰ ਤੱਕ ਪਹੁੰਚ ਬਿਲਕੁਲ ਫ੍ਰੀ ਆ ਤੇ ਛੱਡ ਕੇ ਬਾਈ ਉਰੀ ਆਪ ਆਉਣਗੇ। ਤੇ ਜੇ ਗੱਲ ਕਰ ਲਈਏ ਤੁਸੀਂ ਕੋਈ ਤੂੜੀ ਵਾਲਾ ਰੀਪਰ ਵਿੱਚ ਕਟਵਾਉਣਾ ਜਾਂ ਕੋਈ ਟਰਾਲੀ ਜਾਂ ਕੋਈ ਸੁਪਰ ਸੀਡਰ, ਰੋਟਾਵੇਟਰ, ਤੁਹਾਡੇ ਲਈ ਵੀ ਕੁਛ ਵੀ ਖੇਤੀਬਾੜੀ ਦਾ ਸੰਦ ਅ, ਵਿਕਾਊ ਆ ਵਾਧੂ ਪਿਆ, ਤੁਸੀਂ ਕਹਿੰਦੇ ਹੋ ਵੀ ਇਹ ਆਪਾਂ ਵਿੱਚ ਦੇ ਦਈਏ ਤਾਂ ਤੁਹਾਡਾ ਉਹ ਵੀ ਐਡਜਸਟਮੈਂਟ ਕਰ ਲੈਣਗੇ, ਹੈ ਨਾ ਬਾਈ?
ਹਾਂ ਬਾਈ, ਹਾਂ ਕਰ ਲਾ।
ਮਾਰਕੀਟ ਪਤਾ ਕਰ ਲਿਓ, ਹੋਰਾਂ ਦੇ ਨਾਲੋਂ ਸਿੱਧਾ ਦਸ ਹਜ਼ਾਰ ਦਾ ਡਿਸਕਾਊਂਟ ਹੈ, ਦਸ ਹਜ਼ਾਰ ਤੁਹਾਨੂੰ ਇੱਥੋਂ ਸਸਤਾ ਮਿਲੂਗਾ। ਤੇ ਬਾਕੀ ਜਾਣਕਾਰੀ ਲੈਣੀ ਹੈ ਨੰਬਰ ਬਾਈ ਹੋਰਾਂ ਦਾ ਆਪਾਂ ਸਕਰੀਨ ਤੇ ਲਿਖਤਾ, ਕਰ ਲਓ ਸੰਪਰਕ।